ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਤਾਰਾਂ ਚੈਸਟ ਦੀਆਂ ਕਾਟਾਂ ਦੀ video ਬਣਾਉਣ ਲੱਗੇ ਹਾਂ। ਦੇਖੋ, ਸਤਾਰਾਂ ਚੈਸਟ ਹੁੰਦੀ ਹੈ ਜਿਹੜੀ, ਉਹਦੀ ਆਪਾਂ ਤੀਰਾ ਲੈਣਾ ਹੁੰਦਾ ਸਾਢੇ ਛੇ ਇੰਚ। ਸਾਢੇ ਛੇ ਇੰਚ ਤੀਰਾ ਲੈ ਕੇ ਥੱਲੇ ਨੂੰ ਆਪਾਂ ਸੱਤ ਇੰਚ ਮੋਢਾ ਲੈਣਾ ਹੁੰਦਾ। ਆਪਾਂ ਉਹ ਕਾਟ ਨਹੀਂ ਪਾਉਣੀ ਹੁਣ ਇਹਦੇ 'ਚ ਜਿਹਦੇ ਨਾਲ ਆਪਣਾ ਮੋਢਾ ਡਿੱਗਦਾ ਹੁੰਦਾ, ਉਹ ਨਹੀਂ ਪਾਉਣੀ ਹੈਗੀ। ਇੱਧਰੋਂ ਚੈਸਟ ਲੈ ਲਾਂਗੇ ਆਪਾਂ ਨੌ ਇੰਚ 'ਤੇ ਨਿਸ਼ਾਨੀ ਲਗਾ ਲਾਂਗੇ, ਵਿੱਚ ਸਲਾ ਪਲੇਟਾਂ ਦੇ ਵਿੱਚ ਵੀ ਕੱਪੜਾ ਆ ਜਾਣਾ। ਅਤੇ ਥੱਲੇ ਨੂੰ ਪੰਦਰਾਂ ਇੰਚ ਤਿਆਰ ਆ ਤਾਂ ਆਪਾਂ ਸਾਢੇ ਸੋਲਾਂ ਇੰਚ ਸਾਈਡ ਸਿਲਾਈ ਲਵਾਂਗੇ। ਕਮਰ ਦੀ ਨਿਸ਼ਾਨੀ ਲਗਾਵਾਂਗੇ ਸਾਢੇ ਅੱਠ ਇੰਚ 'ਤੇ ਅਤੇ ਵੀਹ ਇੰਚ ਹਿੱਪ ਆ, ਦਸ ਇੰਚ 'ਤੇ ਇੱਥੇ ਨਿਸ਼ਾਨੀ ਲਗਾ ਲਾਂਗੇ। ਇਹ ਆਪਾਂ ਲੰਬੀ ਪਲੇਟ ਪਾਉਣੀ ਆ ਸਾਢੇ ਗਿਆਰਾਂ ਤੋਂ, ਜਿਵੇਂ ਆਪਣੀ ਸਾਢੇ ਦਸ ਤਿਆਰ ਰਹਿ ਜੂਗੀ, ਇੱਕ ਇੰਚ ਵੱਧ ਪਾਈ ਦੀ ਆ। ਨੀਚੇ ਨੂੰ ਸੱਤ ਇੰਚ 'ਤੇ ਨਿਸ਼ਾਨੀ ਲਗਾ ਕੇ ਇੱਧਰ ਨੂੰ ਸਾਢੇ ਤਿੰਨ ਦਾ ਗੈਪ ਦੇਵਾਂਗੇ। ਉੱਪਰ ਨੂੰ ਜਿਹੜੀ ਆਹ ਪਲੇਟ ਪਾਈ ਦੀ ਆ, ਤੁਹਾਨੂੰ ਮੈਂ ਦੱਸਿਆ ਵੀ ਆਹ ਇਹਦੇ ਵਿੱਚ 'ਚ ਹੀ ਪਾ ਦਿਆ ਕਰੋ ਜਿਹੜੀ ਆਪਾਂ ਮੋਢੇ ਦੀ ਕਾਟ ਪਾਉਣੀ ਹੁੰਦੀ ਆ। ਆਹ ਆਪਾਂ ਦੋ ਇੰਚ 'ਤੇ ਨਿਸ਼ਾਨੀ ਲਗਾ ਕੇ ਉੱਪਰ ਨੂੰ ਪਲੇਟ ਪਾ ਦਾਂਗੇ ਦੋ ਇੰਚ 'ਤੇ। ਜਿਹੜੀ ਆਪਾਂ ਥੱਲਲੀ ਪਲੇਟ ਪਾਉਣੀ ਆ, ਇਹ ਆਪਾਂ ਡੇਢ ਇੰਚ 'ਤੇ ਪਾਉਣੇ ਹੁੰਦੇ ਆ ਇਸ ਤਰ੍ਹਾਂ। ਅਤੇ ਜਿਹੜੀ ਆ ਮੋਢੇ ਦੀ ਕਾਟ ਆ, ਬੈਕ ਸਾਈਡ ਵਾਲੀ ਕਾਟ ਆਪਾਂ ਪਾਵਾਂਗੇ ਦੋ ਇੰਚ 'ਤੇ। ਅਗਲੀ ਕਾਟ ਪਾ ਦਾਂਗੇ ਆਪਾਂ ਪੌਣੇ ਇੱਕ 'ਤੇ, ਤਾਂ ਆਪਾਂ ਇੱਕ ਇੰਚ 'ਤੇ ਪਾ ਦਾਂਗੇ। ਠੀਕ ਹੈ ਜੀ। ਇਹ ਸੀਗੀ ਅੱਜ ਆਪਣੀ ਕਾਟਾਂ ਦੀ video. ਜੇ video ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you.